ਰਿਗਾਰਡਿੰਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਅਰਜਿੰਦਰ ਸਿੰਘ ਧਾਮੀ ਜੀ ਨੇ ਬੀਬੀ ਜਗੀਰ ਕੌਰ ਜੀ ਦੇ ਖਿਲਾਫ ਜਿਸ ਤਰ੍ਹਾਂ ਦੀ ਸ਼ਬਦਾਵਲੀ ਬੱਤੀ ਗਈ ਹੈ ਬਹੁਤ ਹੀ ਨੀਚੇ ਪੱਧਰ ਦੀ ਬੀਬੀ ਜਗੀਰ ਕੌਰ ਜੋ ਕਿ ਇੱਕ ਸਿਆਸੀ ਪਾਰਟੀ ਨੂੰ ਸੰਬੰਧਿਤ ਰੱਖਦੇ ਨੇ ਐਸਜੀਪੀਸੀ ਦੇ ਪ੍ਰਧਾਨ ਵੀ ਰਹਿ ਚੁੱਕੇ ਨੇ ਉਹਨਾਂ ਦੇ ਬਾਰੇ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤੀ ਗਈ ਜਿਹੜੀ ਬਹੁਤ ਹੀ ਅਪੱਤੀਜਨਕ ਹੈ ਮਹਿਲਾ ਕਮਿਸ਼ਨ ਦੀ ਤਰਫ ਤੋਂ ਅਸੀਂ ਇਸ ਤੇ ਬਹੁਤ ਹੀ ਜ਼ਿਆਦਾ ਸਖਤ ਨਰਾਜ਼ਗੀ ਦਿਖਾਉਣੀ ਹੈ ਇਕੱਲਾ ਇੱਕ ਵਿਅਕਤੀਗਤ ਇਕੱਲਾ ਬੀਬੀ ਜਗੀਰ ਕੌਰ ਜੀ ਦੇ ਉੱਤੇ ਸੰਬੰਧਿਤ ਹੀ ਨਹੀਂ ਬਲਕਿ ਸਮੁੱਚੀ ਨਾਰੀ ਜਿਹੜੀ ਹੈਗਾ ਪੰਜਾਬ ਦੀ ਔਰਤਾਂ ਇਹ ਸਾਡਾ ਜਿਹੜਾ ਉਹਨਾਂ ਦਾ ਧਾਮੀ ਸਾਹਿਬ ਦਾ ਬਿਆਨ ਸੀਗਾ ਇਹ ਪੂਰੇ ਦੇਸ਼ ਭਾਰ ਵਿੱਚ ਬੈਠੇ ਸਿੱਖ ਕੌਮ ਜਿਹੜੀ ਹੈ ਉਹਨਾਂ ਨੂੰ ਸ਼ਰਮ ਨਾ ਕੀਤਾ ਇਸ ਤਰ੍ਹਾਂ ਦੀ ਸਾਨੂੰ ਉਹਨਾਂ ਦੇ ਕੋਲੋਂ ਬਿਲਕੁਲ ਉਮੀਦ ਨਹੀਂ ਸੀ ਧਾਮੀ ਜੀ ਜੇ ਕਿ ਇਹੋ ਜੀ ਇਸਤੇਮਾਲ ਕਰਨਗੇ ਜਿਹੜੀ ਕਿ ਵੀਡੀਓ ਮੇਰੇ ਕਲ ਸਭ ਨੇ ਦੇਖੀ ਹੋਏਗੀ ਸਭ ਨੇ ਬਿਆਨ ਵੀ ਸੁਣਿਆ ਹੋਏਗਾ ਲੇਕਿਨ ਮੈਂ ਫਿਰ ਵੀ ਤੁਹਾਡੇ ਲਈ ਇੱਕ ਵਾਰੀ ਜ਼ਰੂਰ ਉਹ ਵੀਡੀਓ ਚਲਾਉਣਾ ਚਾਹਨੀ ਆ ਤਾਂ ਕਿ ਜਿਸ ਨੇ ਨਹੀਂ ਸੁਣਿਆ ਜਾਂ ਨਹੀਂ ਦੇਖਿਆ ਉਹ ਜ਼ਰੂਰ ਸਮਝਣ ਕਿ ਇਹ ਉਹ ਜਿਹੜੀ ਸ਼ਰਤਾਬਲੀ ਹੈ ਇਹ ਔਰਤਾਂ ਦੇ ਲਈ ਇੱਕ ਕਿੰਨੀ ਮਾੜੀ ਤੇ ਇੱਕ ਨੀਚੀ ਨੀਤੀ ਜਿਹੜੀ ਹੈ ਸੋਚ ਜਿਹੜੀ ਹੈ ਉਹ ਦਰਸਾਉਂਦੀ ਹੈ ਇਸ ਚੀਜ਼ ਨੂੰ ਇੱਕ ਪਲ ਮੈਂ ਤੁਹਾਨੂੰ ਸਭ ਨੂੰ ਇਸ ਚੀਜ਼ ਦਾ ਦਿਖਾਣੀ ਹੈ ਜਥੇਦਾਰਾਂ ਤੇ ਬਾਅਦ ਨੇ ਤਿੰਨ ਦਿਨਾਂ ਦਾ ਦਿੱਤਾ ਸੀ ਤੇ ਤਿੰਨ ਦਿਨਾਂ ਦਾ ਅਨੰਤਰਤੀ ਤੇ ਪ੍ਰਮਾਣ ਕੀਤਾ ਜਾਣ। ਉਹ ਬਿਦਾਸੀ ਦਿਨਾਂ ਵਾਲੇ। ਨੇ ਉਹ ਕਹਿੰਦੇ ਨਾ ਬਾਅਦ ਪੰਗਾਂ ਤਖਤਾਂ ਦੇ ਜਥੇਦਾਰਾਂ ਦੇ ਇਕੱਠੇ ਹੋਣ ਤੋਂ ਬਾਅਦ ਤੇ ਹੁੰਦਾ ਅੱਜ ਤੱਕ ਕਿ ਕੋਈ ਕੋਲ ਨਾ ਮੈਦਨੋਂ ਸੋੜ ਹੋਈ ਜੀ ਹੁਣ ਇਕੱਲਾ ਇਕੱਲਾ ਜਥੇਦਾਰ ਘਰ ਆ ਰਿਹਾ ਇਹ ਤਾਂ ਪੰਜਾਂ ਅੱਜ ਦੀਆਂ ਬਾਉਂਡ ਬਣਾ ਲਈ ਜਾ। ਅੱਛਾ ਜੀ ਜਥੇਦਾਰ ਕਹਿੰਦੇ ਹਾਂ ਸੱਜਣੋ ਆ ਕੇ ਕੱਲਾ ਕਰਦਾ ਵੀ ਆ ਬਹੁਤ ਸਾਰੇ ਨਾਮ ਨੇ ਕੰਡੀ ਸਰਕਾਰੀ ਆਪਾਂ ਆਪੇ ਕਾਤਾ ਲਿਆ ਜੀ ਇਹਦਾ ਹੋਣਾ ਬਾਕੀ ਜਾਣੇ ਬਣਾ ਲੀਏ ਪਰ ਉਹਨੇ ਦੇਖ ਕੇ ਕਾਰ ਦਾ ਸਰੂਪ ਪਾਇਆ ਨਹੀਂ ਨਹੀਂ ਇਹ ਪ੍ਰਧਾਨ ਦੀ ਕਾਰਨ ਕੀ ਹੋਇਆ ਤਿੰਨ ਦਿਨਾਂ ਦੇ ਅੰਦਰ ਅੰਦਰ ਹੋ ਜਾਣਾ ਚਾਹੀਦਾ ਸੀ ਪਰ ਉਹਦਾ ਨਹੀਂ ਮੇਰੇ ਜੀਂਗੇ ਤਾਂ ਹੋਇਆ ਨਹੀਂ ਇਹ ਤਾਂ ਹੋ ਰਹੀ ਜਿੰਨੇ ਦਿਨ ਦਿਖਾਇਆ ਤੱਕ ਕਦੇ ਨਹੀਂ ਸੁਣਾ ਨਹੀਂ ਦੂਜੇ ਤੁਹਾਡੇ ਨਾਲ ਬੀਬੀ ਜਗੀਰਕੌਰ ਜੀ ਨਾਲ ਗੱਲ ਹੋਈ ਜੀ ਉਹ ਕਹਿੰਦੇ ਕੱਲੇ ਧਾਮੀ ਸਾਹਿਬ ਗਏ ਤੇ ਉਹ ਕਰਾ ਲਿਆ ਉਹ ਮਾਰਦੀ ਕੁੱਤੀ ਆਪ ਕਾਦ ਖਾਲਾ ਕਾ ਲੈ ਤੇ ਉਹਨਾਂ ਦੇ ਉਹਦੀਆਂ ਗੱਲਾਂ ਮੰਨਦੇ ਤੁਸੀਂ ਤੁਸੀਂ ਸਭ ਨੇ ਸੁਣਿਆ ਕਿ ਇਹ ਕਿਹੋ ਜੀ ਸ਼ਬਦਾਬਲੀ ਸੀ ਇਹੋ ਜਿਹਾ ਬੋਲਣਾ ਸਮੁੱਚੀ ਸਿੱਖ ਕੌਮ ਨੂੰ ਸਾਰੇ ਪੰਜਾਬੀਆਂ ਨੂੰ ਤੇ ਸਾਡੇ ਪੰਜਾਬ ਦਾ ਇਹ ਜਿਹੜਾ ਸਿਰ ਨੀਵਾ ਹੋਇਆ ਇਸ ਚੀਜ਼ ਦੇ ਨਾਲ ਸਾਡੇ ਗੁਰੂ ਸਹਿਬਾਨਾਂ ਨੇ ਔਰਤ ਨੂੰ ਸਮਾਜ ਦੇ ਅੰਦਰ ਇੱਕ ਬਹੁਤ ਹੀ ਉੱਚਾ ਦਰਜਾ ਦਿੱਤਾ ਹੈ ਗੁਰੂ ਸਹਿਬਾਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਤੇ ਇਹ ਵੀ ਕਿਹਾ ਆ ਸੋ ਕਿਉ ਮੰਦਾ ਆਖੀ ਜਿਦ ਜੰਮੇ ਜਾਣ ਜਿਦ ਜੰਮੇ ਰਾਜਾਂ ਇਹੋ ਜੀ ਜਿਹੜੀ ਸਾਡੀ ਇੱਜ਼ਤ ਜਿਹੜੀ ਔਰਤ ਸਮਾਜ ਦੇ ਅੰਦਰ ਉੱਚੀ ਹੈ ਔਰ ਉਹੀ ਜਿਹੜੀ ਇੱਜ਼ਤ ਹੈ ਇਹਨਾਂ ਨੇ ਪੂਰੀ ਤਰਾਰ-ਤਰ ਕਰ ਦਿੱਤੀ ਇਹੋ ਜੇ ਸ਼ਬਦ ਬੋਲ ਕੇ ਤੁਸੀਂ ਇੱਕ ਐਸੇ ਜਗ੍ਹਾ ਤੇ ਬੈਠੇ ਹੋ ਐਸੇ ਇੱਕ ਅਹੁਦੇ ਤੇ ਬੈਠੇ ਹੋ ਜਿੱਥੇ ਕਿ ਇੱਕ ਸ਼ਬਦ ਵੀ ਜਦੋਂ ਪ੍ਰਧਾਨ ਸਾਹਿਬ ਦਾ ਬੋਲਿਆ ਹੋਇਆ ਜਾਂ ਉਹਨਾਂ ਦੀ ਕੋਈ ਸਟੇਟਮੈਂਟ ਜਿਹੜੀ ਹੈ ਉਹ ਜਾਰੀ ਕੀਤੀ ਹੋਈ ਹਰ ਸਿੱਖ ਹਰ ਪੰਜਾਬੀ ਚਾਹੇ ਦੇਸ਼ 'ਚ ਚਾਹੇ ਵਿਦੇਸ਼ 'ਚ ਬਹੁਤ ਆਦਰ ਤੇ ਸਤਕਾਰ ਨਾਲ ਸੁਣਦਾ ਹੈ ਲੇਕਿਨ ਉਹੀ ਅੱਜ ਸਰਕਾਰ ਸਰਕਾਰ ਜਿਹੜਾ ਹੈ ਇਹ ਅੱਜ ਪ੍ਰਧਾਨ ਸਾਹਿਬ ਨੇ ਬਿਲਕੁਲ ਹੀ ਜ਼ਮੀਨ ਤੇ ਗਿਰਾ ਦਿੱਤਾ ਜੋ ਤੁਸੀਂ ਅਗਰ ਇਹ ਜੇ ਸ਼ਬਦ ਬੋਲ ਕੇ ਅਗਰ ਫੇਰ ਵੀ ਉਸ ਕੁਰਸੀ ਤੇ ਬਿਰਜਮਾਨ ਹੋ ਜਿਨ੍ਹਾਂ ਨੇ ਕਿ ਸਾਡੇ ਗੁਰੂ ਸਹਿਬਾਨਾਂ ਦੀ ਇੱਜ਼ਤ ਨਹੀਂ ਕੀਤੀ ਉਹਨਾਂ ਦੇ ਬਚਨਾਂ ਦੀ ਇੱਜ਼ਤ ਨਹੀਂ ਕੀਤੀ ਉਹਨਾਂ ਦੇ ਕਤਨ ਤੇ ਨਹੀਂ ਚੱਲੇ ਕਿ ਤੁਸੀਂ ਐਸਜੀਪੀਸੀ ਦੇ ਇਸ ਸੀਟ ਦੇ ਉੱਤੇ ਬੈਠਣ ਦੇ ਲਾਇਕ ਵੀ ਨਹੀਂ ਮੇਰੀ ਅਪੀਲ ਹੈ ਪੂਰੀ ਕਮੇਟੀ ਨੂੰ ਐਸਜੀਪੀਸੀ ਦੀ ਕਮੇਟੀ ਨੂੰ सक कि ਇਸ ਦੇ ਉੱਤੇ ਬਹੁਤ ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਣਾ ਚਾਹੀਦਾ। ਔਰ ਅਸੀਂ ਆਪਣਾ ਇੱਕ ਸੋਮੋਟੋ ਵੀ ਉਹਨਾਂ ਨੂੰ ਜਾਰੀ ਕੀਤਾ। ਉਹਨਾਂ ਨੂੰ ਕਿਹਾ ਹੈ ਕਿ 4 ਦਿਨ ਦੇ ਅੰਦਰ-ਅੰਦਰ ਉਹ ਇਸ ਦਾ ਜਵਾਬ ਦੇਣ। ਔਰ ਜਿਹੜਾ ਇੱਥੇ ਕਮਿਸ਼ਨ ਆਫਿਸ ਦੇ ਅੰਦਰ ਆ ਕੇ ਜ਼ਰੂਰ ਤਲੰਪ ਹੋ। ਦੇਖਦੇ ਹਾਂ ਉਹਨਾਂ ਦਾ ਜਵਾਬ ਕੀ ਹੈ। ਅਗਰ ਉਹ ਕਹਿੰਦੇ ਨੇ ਕਿ ਮੈਂ ਸਾਰੀ ਸੂਚੀ ਨਾਰੀ ਕੋ ਲੋ। ਇਸ ਚੀਜ਼ ਦੇ ਉੱਤੇ ਮਾਫੀ ਵੀ ਮੰਗ ਲਈ ਹੈ। ਮਾਫੀ ਮੰਗਣਾ ਕਾਫੀ ਨਹੀਂ ਹੈ। ਮਾਫੀ ਮੰਗਣਾ ਤੇ ਉਹ ਹੋ ਗਿਆ ਕਿ ਆਪਣੇ ਕੁਰਸੀ ਬਚਾਉਣ ਲਈ ਆਪਣਾ ਆਧਾ ਬਚਾਉਣ ਦੇ ਲਈ ਉਸ ਦੇ ਪਿੱਛੇ ਜਾ ਕੇ ਕਿਸੇ ਇੱਕ ਇੱਕ ਸੈਂਟੈਂਸ ਦੇ ਉੱਤੇ ਇੱਕ ਬਸੀ ਨਾਮੇ ਦੇ ਉੱਤੇ ਪਿੱਛੇ ਛਿਪ ਜਾਣਾ ਇਹ ਸਾਨੂੰ ਬਿਲਕੁਲ ਮਨਜ਼ੂਰ ਨਹੀਂ ਹੈ ਸਾਡਾ ਜਿਹੜਾ ਕਮਿਸ਼ਨ ਦੀ ਤਰਫ ਤੋਂ ਅਸੀਂ ਨਾਰੀ ਦੇ ਹੱਕਾਂ ਦੇ ਲਈ ਉਹਨਾਂ ਦੀ ਇੱਜ਼ਤ ਮਾਨਤਾਨ ਦੇ ਲਈ ਕਮਿਸ਼ਨ ਦਾ ਆਫੀਸਰ ਹੋਰ ਇਸ ਨੂੰ ਬਰਕਰਾਰ ਰੱਖਾਂਗੇ ਅਸੀਂ ਇਹ ਚੀਜ਼ ਨੂੰ ਬਿਲਕੁਲ ਵੀ ਜਿਹੜਾ ਇਹ ਮੰਨਿਆ ਨਹੀਂ ਜਾਏਗਾ ਔਰ ਇਹ ਜਿਹੜੀ ਚੀਜ਼ ਹੈਗੀ ਆ ਇਹ ਇਸ ਟਾਈਮ ਦੇ ਉੱਤੇ ਮਗਰ ਕੋਈ ਬੀਬੀ ਜਗੀਰ ਕੌਰ ਜੀ ਨੂੰ ਵੀ ਬੋਲਣਾ ਚਾਹੀਦਾ ਇਹਦੇ ਉੱਤੇ ਮਗਰ ਉਹਨਾਂ ਦੀ ਚੁੱਪੀ ਦਾ ਕੀ ਕਾਰਨ ਹੈ ਮਜਬੂਰੀ ਹੈ ਉਹਨਾਂ ਦੀ ਉਹ ਉਹੀ ਜਾਣਣਗੇ ਲੇਕਿਨ ਅਸੀਂ ਇੱਥੇ ਕੱਲੇ ਬੀਬੀ ਜਗੀਰ ਕੌਰ ਜੀ ਦਾ ਜ਼ਿਕਰ ਨਹੀਂ ਕਰ ਰਹੇ ਆ ਜਾਂ ਇੱਕ ਕੱਲੀ ਸਿਆਸੀ ਪਾਰਟੀ ਦੇ ਇੱਕ ਵਿਅਕਤੀਗਤ ਦਾ ਜ਼ਿਕਰ ਨਹੀਂ ਕਰ ਰਹੇ ਆ ਅਸੀਂ ਸਮੁੱਚੇ ਪੰਜਾਬ ਦੀ ਨਾਰੀ ਦਾ ਜ਼ਿਕਰ ਕਰ ਰਹੇ ਆ